ਲੋਕ ਸੰਗਰਾਮ ਰੈਲੀ 'ਚ ਪਹੁੰਚੇ ਮੇਰੇ ਬਹਾਦਰ ਵੀਰੋ ਤੇ ਭੈਣੋ, ਅੱਜ ਇਹ ਜੋ ਆਪਾਂ ਸੰਗਰਾਮ ਰੈਲੀ ਕਰ ਰਹੇ ਹਾਂ, ਅੱਜ ਦਾ ਦਿਨ ਸਾਡੇ ਕਿਰਤੀ ਲੋਕਾਂ ਲਈ ਇਤਿਹਾਸਕ ਦਿਨ ਹੈ। ਇੱਕ ਪਾਸੇ ਸਾਡੇ ਮੁਲਕ ਦੇ ਉਹ ਹਾਕਮ ਜਿਨ੍ਹਾਂ ਦੀਆਂ ਵੱਖ-ਵੱਖ ਰੰਗਾਂ ਦੀਆਂ ਵੋਟ ਪਾਰਟੀਆਂ ਦੇ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਪੂਰਾ ਚੋਣਾਂ ਦਾ ਮਾਹੌਲ ਬਣਾ ਕੇ ਘੜਮੱਸ ਪਾਇਆ ਜਾ ਰਿਹਾ ਹੈ, ਤਰ੍ਹਾਂ ਤਰ੍ਹਾਂ ਦੇ ਵਾਅਦੇ, ਨਾਅਰੇ ਤੇ ਲਾਰਿਆਂ ਦੇ ਨਾਲ, ਤੇ ਦੂਸਰੇ ਪਾਸੇ ਪੰਜਾਬ ਦੀ ਧਰਤੀ ਤੇ 21-22 ਜਥੇਬੰਦੀਆਂ ਦੇ ਵੱਲੋਂ ਸਾਂਝੀਆਂ ਮੰਗਾਂ ਨੂੰ ਕੱਢ ਕੇ ਪਿੰਡਾਂ ਦੇ ਵਿੱਚ ਉਹਨਾਂ ਮੰਗਾਂ ਨੂੰ ਲੈ ਕੇ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਇਹਨਾਂ ਵੋਟਾਂ ਦੇ ਰਾਹੀਂ ਸਾਡੇ ਲੋਕਾਂ ਦੀ ਮੁਕਤੀ ਨਹੀਂ ਹੋਣੀ। ਜੇ ਸਾਡੇ ਲੋਕਾਂ ਦੀ ਜੂਨ ਸਵਰਨੀ ਹੈ, ਜੇ ਸਾਡੇ ਲੋਕਾਂ ਨੂੰ ਕੁਝ ਹਾਸਲ ਹੋਣਾ ਹੈ, ਤਾਂ ਉਹ ਸਾਡੇ ਸੰਘਰਸ਼ਾਂ ਦਾ ਤਜਰਬਾ ਸਾਨੂੰ ਦੱਸਦਾ ਹੈ। ਦੂਸਰੇ ਪਾਸੇ ਬੀਜੇਪੀ ਦੀ ਹਕੂਮਤ ਦੇ ਵੱਲੋਂ ਉਹਦੇ 10 ਸਾਲਾਂ ਦੇ ਤਜਰਬੇ ਦਾ ਪੂਰਾ ਮਾਹੌਲ ਸਿਰਜਿਆ ਜਾ ਰਿਹਾ ਹੈ ਕਿ ਮੋਦੀ ਹਕੂਮਤ ਨੇ, ਜਿਹੜਾ ਮੋਦੀ ਹੈ ਉਹ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ ਤੇ ਉਹਨੇ ਹੱਥਾਂ ਤੇ ਸਰ੍ਹੋਂ ਜਮਾਈ ਹੈ। ਤੇ ਦੂਸਰੇ ਪਾਸੇ ਔਰਤਾਂ ਦੇ ਮਾਮਲੇ ਦੇ ਵਿੱਚ ਮੋਦੀ ਹਕੂਮਤ ਘੋਰ ਪਛਾਖੜੀ ਸਭ ਤੋਂ ਨਿਮਾਣਾ ਛੂਹ ਰਹੀ ਹੈ, ਜਿਹੜੀ ਮੋਦੀ ਹਕੂਮਤ ਦੇ ਰਾਜ ਦੇ ਵਿੱਚ ਉਹਦੇ ਮੰਤਰੀਆਂ ਦੇ ਵੱਲੋਂ, ਉਹਦੇ ਵਿਧਾਇਕਾਂ ਦੇ ਵੱਲੋਂ, ਜਿਵੇਂ ਪੰਜਾਬ ਵਰਗੇ ਮੁਲਕ ਸੂਬਿਆਂ ਦੇ ਵਿੱਚ ਵੀ ਉਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ ਹੈ ਕਿ ਜਿਹੜੀਆਂ ਔਰਤਾਂ ਨੇ, ਜਿਹੜੇ ਇਹਨਾਂ ਕੋਲੇ ਕੋਈ ਹੱਕ ਹਕੂਕ ਹੈ, ਇਹ ਖੋਹਣੇ ਨੇ, ਇਹ ਖੋਹ ਕੇ ਇਹਨਾਂ ਨੂੰ ਹੋਰ ਘੋਰ ਪਛਾਖੜੀ ਜਿਹੜੇ ਵਿਚਾਰ ਹੈ ਉਹਨਾਂ ਤੇ ਲੈ ਕੇ ਆਉਣਾ ਹੈ। ਤੇ ਦੂਸਰਾ, ਜੇ ਇੱਥੇ ਕੋਈ ਔਰਤ ਆਪਾਂ ਦੇਖਦੇ ਆਂ ਕਿ ਪੰਚ ਬਣ ਜੇ, ਸਰਪੰਚ ਬਣ ਜੇ, ਐਮਐਲਏ, ਐਮਪੀ ਬਣ ਜੇ, ਉਹ ਇਹਨਾਂ ਪਾਰਲੀਮੈਂਟ ਤੇ ਵਿਧਾਨ ਸਭਾ 'ਚ ਚਲੀ ਵੀ ਜਾਵੇ, ਪਰ ਉਹਦੀ ਪੁੱਗਤ ਤੇ ਬੁੱਕਤ ਕਿੰਨੀ ਕੁ ਹੈ। ਤੇ ਦੂਸਰੇ ਪਾਸੇ ਆਪਾਂ ਆਪਣੀ ਜਥੇਬੰਦੀ ਦੇ ਵਿੱਚ ਜਦੋਂ ਔਰਤਾਂ ਨੂੰ ਆਪਦੀ, ਉਹਨਾਂ ਦੀ ਆਜ਼ਾਦੀ ਦੇ ਬਾਰੇ, ਉਹਨਾਂ ਦੀ ਮੁਕਤੀ ਦੇ ਬਾਰੇ ਦੱਸਦੇ ਆਂ ਕਿ ਜੇ ਤੁਸੀਂ ਇਸ ਸਮਾਜ ਦੇ ਵਿੱਚੋਂ, ਇਸ ਸਮਾਜ ਦੇ ਵਿੱਚ ਜਿਹੜੀ ਜ਼ਮੀਨ ਹੈ, ਜਾਇਦਾਦ ਹੈ, ਸੰਦ ਹੈ, ਉਹਦੇ ਤੇ ਵੀ ਤੁਹਾਡਾ ਬਰਾਬਰ ਦਾ ਹੱਕ ਹੈ। ਤੁਸੀਂ ਉਹ ਜੇ ਹੱਕ ਲੈਣੇ ਹੈ ਤਾਂ ਤੁਹਾਨੂੰ ਜਥੇਬੰਦ ਹੋਇਆਂ ਤੋਂ ਬਗੈਰ ਇਹ ਜਿਹੜੇ ਹੱਕ ਮਿਲਣੇ ਨਹੀਂ। ਜਦੋਂ ਤੁਸੀਂ ਜਾਤਾਂ ਤੋਂ, ਧਰਮਾਂ ਤੋਂ, ਵੋਟ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੀ ਮੁਕਤੀ ਦੀ ਆਜ਼ਾਦੀ ਦੇ ਲਈ ਲੜੋਗੇ ਤੇ ਹੱਕ ਲੈ ਸਕਦੇ ਆ। ਜਿਹੜਾ ਇਸ ਸਮਾਜ ਦੇ ਵਿੱਚ ਔਰਤਾਂ ਦੇ ਉੱਪਰ ਉਹਨਾਂ ਤੇ ਜ਼ਬਰ ਹੁੰਦਾ ਹੈ, ਉਹ ਰੋਕਿਆ ਜਾ ਸਕਦਾ ਹੈ। ਤੁਸੀਂ ਪੰਜਾਬ ਦੀ ਧਰਤੀ ਦੇ ਉੱਪਰ ਚਾਹੇ ਉਹ ਸਰੂਤੀ ਕਾਂਡ ਹੋਵੇ, ਚਾਹੇ ਉਹ ਗੰਧੜ ਕਾਂਡ ਹੋਵੇ ਜਾਂ ਹੋਰ ਵਾਪਰੀਆਂ ਇਹਦੇ ਨਾਲ ਸੰਬੰਧਿਤ ਘਟਨਾਵਾਂ ਹੋਣ, ਉਹਨੂੰ ਤੁਸੀਂ ਆਪਣੀ ਤਾਕਤ ਦੇ ਨਾਲ ਉਹਨੂੰ ਰੋਕਿਆ ਤੇ ਇੱਕ ਸਮਾਜ ਦੇ ਵਿੱਚ ਇਹ ਮਾਹੌਲ ਸਿਰਜਿਆ ਕਿ ਔਰਤਾਂ ਤੇ ਹੁੰਦੇ ਜ਼ਬਰ ਲੋਕਾਂ ਦੀ ਤਾਕਤ ਦੇ ਨਾਲ, ਮਰਦਾਂ ਤੇ ਔਰਤਾਂ ਦੀ ਤਾਕਤ ਦੇ ਨਾਲ ਰੋਕੇ ਜਾ ਸਕਦੇ ਹੈ। ਜਿਹੜੇ ਮੰਤਰੀ ਵਿਧਾਇਕ ਉਹਨਾਂ ਦੋਸ਼ੀਆਂ ਦੇ ਹੱਕ 'ਚ ਬਿਆਨ ਦਿੰਦੇ ਨੇ, ਉਹਨਾਂ ਦਾ ਜਿਹੜਾ ਚਿਹਰਾ ਮੋਹਰਾ ਹੈ ਉਹ ਲੋਕਾਂ ਦੇ ਸਾਹਮਣੇ ਰੱਖ ਸਕਦੇ ਹੋ। ਆਹ 10 ਸਾਲਾਂ ਦੇ ਜਿਹੜਾ ਮੋਦੀ ਦਾ ਤਜਰਬਾ ਹੈ, ਇਸ ਦੇ 10 ਸਾਲਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਜਿਹੜੀਆਂ ਚੀਖ ਚੀਖ ਕੇ ਬਾਹਰ ਆਈਆਂ ਨੇ, ਜਿਹੜੀਆਂ ਇਸ ਮੁਲਕ ਦੇ ਵਿੱਚ ਲੁਕੋਈਆਂ ਨਹੀਂ ਗਈਆਂ, ਉਹ ਹੈਗਾ ਨਿਰਭੈਆ ਕਾਂਡ ਦਿੱਲੀ ਦੇ ਵਿੱਚ, ਜਿਹੜੀ ਇੱਕ ਬੱਚੀ ਦੇ ਨਾਲ ਸਮੂਹਕ ਬਲਾਤਕਾਰ ਹੁੰਦਾ ਹੈ। ਕਠੂਆ ਦੇ ਵਿੱਚ ਅਫਸਾ ਨਾਂ ਦੀ 8 ਸਾਲ ਦੀ ਬੱਚੀ ਦੇ ਨਾਲ ਤਾਂ ਮੰਦਰ ਦੇ ਵਿੱਚ ਰੇਪ ਕੀਤਾ ਜਾਂਦਾ ਹੈ। ਮਣੀਪੁਰ ਦੇ ਵਿੱਚ ਔਰਤਾਂ ਨੂੰ ਅਲਫ ਨੰਗੀਆਂ ਕਰਕੇ ਮਾਰਚ ਕੀਤੇ ਜਾਂਦੇ ਹੈ। ਕੌਮੀ ਪਹਿਲਵਾਨ ਕੁੜੀਆਂ ਦੇ ਨਾਲ ਬੀਜੇਪੀ ਦੇ ਵਿਧਾਇਕ ਦੇ ਵੱਲੋਂ ਛੇੜਛਾੜ ਕੀਤੀ ਜਾਂਦੀ ਹੈ, ਜਿਨਸੀ ਸ਼ੋਸ਼ਣ ਕੀਤਾ ਜਾਂਦਾ ਹੈ, ਉਹਦੇ ਖਿਲਾਫ ਲੜਦੀਆਂ ਨੇ। ਪਰ ਇੱਥੋਂ ਦੀ ਬੀਜੇਪੀ ਹਕੂਮਤ ਦਾ, ਇੱਥੋਂ ਦੀ ਕਾਂਗਰਸ ਦਾ, ਸਾਰੀਆਂ ਵੋਟ ਪਾਰਟੀਆਂ ਦਾ ਮੂੰਹ ਜਿਹੜਾ ਬੰਦ ਰਹਿੰਦਾ ਹੈ। ਇਹ ਸਭਨਾਂ ਦੇ ਰਾਜ ਦੇ ਵਿੱਚ ਹੀ ਔਰਤਾਂ ਦੇ ਨਾਲ ਸਭ ਤੋਂ ਜਾਬਰ ਜਿਹੜਾ ਜ਼ੁਲਮ ਹੁੰਦੇ ਹੈ। ਜੇ ਇਹਨਾਂ ਜ਼ੁਲਮ ਨੂੰ, ਜ਼ਬਰ ਨੂੰ ਰੋਕਣਾ ਹੈ, ਤਾਂ ਉਹ ਇੱਕੋ ਇੱਕ ਤਾਕਤ ਹੈ ਕਿ ਆਓ ਆਪਾਂ ਆਪਣੀ ਇਸ ਤਾਕਤ ਨੂੰ ਇਕੱਠੇ ਕਰਕੇ ਆਪਣੀ ਮੁਕਤੀ ਤੇ ਆਜ਼ਾਦੀ ਦੇ ਲਈ ਲੜੀਏ ਤੇ ਆਪਣੇ ਸੰਘਰਸ਼ਾਂ ਦੇ ਰਾਹ ਨੂੰ ਬੁਲੰਦ ਕਰੀਏ। ਇਸ ਨਾਲ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।